ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਪੁਲਿਸ ਮੁਸਤੈਦ ਹੋ ਗਈ ਹੈ ਤੇ ਇਸੇ ਦੇ ਤਹਿਤ ਹੁਣ ਪੰਜਾਬ ਦੇ ਵਿੱਚ ਗਲਤ ਅਨਸਰਾਂ ਦੇ ਉੱਤੇ ਵੀ ਨਕੇਲ ਕੱਸੀ ਜਾ ਰਹੀ ਹੈ ਤੇ ਖੰਨਾ ਪੁਲਿਸ ਨੇ ਇਸ ਦੇ ਚਲਦੇ ਹੀ ਇੱਕ ਅਸਲਾ ਸਪਲਾਈ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਤੇ ਪੰਜ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਕੋਲੋਂ ਪੰਜ ਹਥਿਆਰ ਤੇ ਸੱਤ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਸ ਗੱਲ ਦੀ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਅਵਨੀਤ ਕੌਂਡਲ ਨੇ ਦੱਸਿਆ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਸਤਰਕ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਚੋਣਾਂ ਅਮਨ ਅਮਾਨ ਦੇ ਨਾਲ ਨੇਪਰੇ ਚੜਾਉਣ ਦੇ ਲਈ ਲੋਕ ਪੁਲਿਸ ਦਾ ਸਾਥ ਦੇਣ ਤੇ ਜੇ ਕਦੇ ਕਿਸੇ ਨੂੰ ਵੀ ਗਲਤ ਅਨਸਰ ਦਾ ਪਤਾ ਲੱਗਦਾ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਕਾਲ ਕਰੇ।
ਜੁਆਇੰਟ ਐਫਰਟਸ ਨਾਲ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲੀ ਇੰਟਰਸਟੇਟ ਗਿਰੋਹ ਦਾ ਅਸੀਂ ਪਰਦਾਫਾਸ਼ ਕੀਤਾ ਅਤੇ ਉਸ ਦੇ ਨਾਲ ਸਾਨੂੰ ਇਸ ਕੇਸ 'ਚ ਪੰਜ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਸਾਨੂੰ ਪੰਜ ਨਜਾਇਜ਼ ਅਸਲੇ ਔਰ ਸੱਤ ਜ਼ਿੰਦਾ ਕਾਰਤੂਸ ਇਹਦੇ 'ਚ ਬਰਾਮਦ ਹੋਏ ਹੈ। ਉਹਦੀ ਡਿਟੇਲ 'ਚ ਮੈਂ ਦੱਸਣਾ ਚਾਹੂੰਗੀ ਜੀ ਕਿ ਚੌਦਾਂ ਮਾਰਚ ਨੂੰ ਥਾਣਾ ਦੋਰਾਹੇ ਦੀ ਪੁਲਿਸ ਪਾਰਟੀ ਨੇ ਇੱਕ ਮੋਬਾਈਲ ਨਾਕਾਬੰਦੀ ਕੀਤੀ ਹੋਈ ਸੀਗੀ ਕੱਦੋਂ ਚੌਂਕ ਕੋਲ, ਜਿੱਥੇ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਿਵਮ ਨਾਂ ਦਾ ਵਿਅਕਤੀ, ਜਿਹੜਾ ਥਾਣਾ ਬੰਨਾ ਦੇਵੀ, ਜ਼ਿਲ੍ਹਾ ਅਲੀਗੜ੍ਹ, ਯੂਪੀ ਦਾ ਰਹਿਣ ਵਾਲਾ ਹੈ, ਉਹਦੇ ਕੋਲ ਨਜਾਇਜ਼ ਅਸਲਾ ਹੋ ਸਕਦਾ। ਸੋ ਉਹਨੂੰ ਸ਼ੱਕ ਦੇ ਬਿਨਾਂ 'ਤੇ ਇੰਟਰਸੈਪਟ ਕੀਤਾ ਗਿਆ ਅਤੇ ਉਹਦੇ 'ਤੇ ਮੁਕੱਦਮਾ ਨੰਬਰ ਤੀਹ, F I R number thirty one dated ਚੌਦਾਂ ਤਿੰਨ ਦੋ ਹਜ਼ਾਰ ਚੌਵੀ ਅੰਡਰ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਥਾਣਾ ਦੋਰਾਹਾ ਰਜਿਸਟਰ ਕੀਤਾ ਗਿਆ ਅਤੇ ਉਹਦੀ ਤਲਾਸ਼ੀ 'ਚ ਸਾਨੂੰ ਦੋ ਪਿਸਟਲ ਬੱਤੀ ਬੋਰ ਬਰਾਮਦ ਹੋਈਆਂ। ਅਤੇ ਜਦੋਂ ਇਹ ਸ਼ੁਭਮ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਇੱਕ ਮੋਹਨ ਦੇਵ ਉਰਫ ਮੋਹਨ ਪੰਡਿਤ, ਜਿਹੜਾ ਡੈਲ ਦਿੱਲੀ ਦਾ ਰਹਿਣ ਵਾਲਾ ਹੈ, ਉਹਦੇ ਕਹਿਣ 'ਤੇ ਉਹਨੇ ਜਿਹੜੇ ਦੋ ਅਸਲੇ ਹੈ, ਇੱਕ ਕਰਨਬੀਰ ਸਿੰਘ ਉਰਫ ਕਰਨ, ਇਹਨੂੰ ਦੇਣੇ ਸੀ। ਇਸ ਬਿਹਾਫ 'ਤੇ ਅਸੀਂ ਅੱਗੇ ਕਰਨਬੀਰ ਸਿੰਘ ਉਰਫ ਕਰਨ, ਜਿਹੜਾ ਥਾਣਾ ਕੰਬੋਹ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਉਹਨੂੰ ਮੁਕੱਦਮੇ 'ਚ ਨੋਮੀਨੇਟ ਕੀਤਾ ਅਤੇ ਉਸੇ ਦਿਨ ਹੀ ਉਹਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ ਅਤੇ ਉਹਦੀ ਨਿਸ਼ਾਨਦੇਹੀ 'ਤੇ ਸਾਨੂੰ ਇੱਕ ਪਿਸਟਲ ਹੋਰ ਬੱਤੀ ਬੋਰ ਬਰਾਮਦ ਹੋਈ। ਇਸ ਤੋਂ ਬਾਅਦ ਸਾਡੀ ਟੀਮ ਨੇ ਮੋਹਨ ਦੇਵ ਉਰਫ ਮੋਹਨ ਪੰਡਿਤ, ਇਹਨੂੰ ਦਿੱਲੀ ਤੋਂ ਆਫਟਰ ਨੋਮੀਨੇਸ਼ਨ ਨੋਮੀਨੇਟ ਕਰਕੇ ਪਰਚੇ 'ਚ ਦਿੱਲੀ ਤੋਂ ਅਰੈਸਟ ਕੀਤਾ। ਅਤੇ ਜਦੋਂ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੀ, ਸਾਨੂੰ ਪੁੱਛਗਿੱਛ 'ਚ ਪਤਾ ਲੱਗਿਆ ਕਿ ਜਿਹੜਾ ਸ਼ਿਵਮ ਹੈ, ਉਹਨੇ ਇੱਕ ਪਿਸਟਲ ਆਕਾਸ਼ਦੀਪ ਸਿੰਘ ਉਰਫ ਆਕਾਸ਼, ਵਾਸੀ ਸਰਾਏ ਅਮਾਨਤ ਖਾਂ, ਥਾਣਾ ਤਰਨਤਾਰਨ, ਉਹਨੂੰ ਦਿੱਤਾ ਸੀਗਾ ਤਾਂ ਔਰ ਇੱਕ ਹੋਰ ਪਿਸਟਲ ਬਲਜੀਤ ਸਿੰਘ ਉਰਫ ਜੀਤਾ, ਵਾਸੀ ਅਗੇਨ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਇਹਨਾਂ ਨੂੰ ਦਿੱਤੇ, ਸਪਲਾਈ ਕੀਤੇ ਸੀ। ਇਸ ਬੇਸ 'ਤੇ ਅਸੀਂ ਆਪਣੀ ਸਪੈਸ਼ਲ ਟੀਮ ਨੂੰ ਤਰਨਤਾਰਨ ਭੇਜਿਆ ਤਾਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਰੈਸਟ ਕੀਤਾ ਆਫਟਰ ਨੋਮੀਨੇਸ਼ਨ ਔਰ ਇਹਨਾਂ ਦੋਨਾਂ ਤੋਂ ਸਾਨੂੰ ਦੋ ਪਿਸਟਲ ਬੱਤੀ ਬੋਰ ਔਰ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ। ਸੋ ਇਸ ਤਰ੍ਹਾਂ ਪਹਿਲੀ ਕੜੀ ਜਿਹੜੀ ਅਸੀਂ ਸ਼ਿਵਮ ਫੜਿਆ ਸੀ, ਉਹਨੂੰ ਅਸੀਂ ਉਸੇ 'ਤੇ ਨਹੀਂ ਰੱਖਿਆ। ਅਸੀਂ ਬੈਕਵਰਡ ਫਾਰਵਰਡ ਲਿੰਕੇਜ 'ਚ ਜਾਂਦੇ ਹੋਏ ਸਾਡੀ anti narcotic team, C I A team ਔਰ ਦੋਰਾਹਾ ਪੁਲਿਸ, ਸਾਰਿਆਂ ਨੇ ਕੋਆਰਡੀਨੇਟਿਡ ਐਕਸ਼ਨ ਦੇ ਤਹਿਤ ਅਸੀਂ ਇਸ ਕੇਸ 'ਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਅਤੇ ਅੱਗੇ ਸਾਨੂੰ ਪੰਜ ਅਸਲੇ ਬਰਾਮਦ ਹੋਏ ਹੈ। ਔਰ ਇਹਨਾਂ ਦਾ ਕ੍ਰਿਮੀਨਲ ਬੈਕਗਰਾਊਂਡ ਮੈਂ ਦੱਸਣਾ ਚਾਹਾਂਗੀ, ਜਿਹੜਾ ਸ਼ਿਵਮ ਹੈ, ਇਹਦੇ ਤੇ ਆਲਰੇਡੀ ਇੱਕ ਦੋ ਹਜ਼ਾਰ ਵੀਹ 'ਚ ਐਨ ਡੀ ਪੀ ਐਸ ਦਾ ਪਰਚਾ ਰਜਿਸਟਰਡ ਹੈਗਾ ਉੱਤਰਾਖੰਡ ਵਿੱਚ। ਕਰਨਵੀਰ ਜਿਹੜਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਇਹਦੇ ਤੇ ਵੀ ਇੱਕ ਦੋ ਹਜ਼ਾਰ ਵੀਹ 'ਚ ਹੀ ਐਨ ਡੀ ਪੀ ਐਸ ਦਾ ਪਰਚਾ ਦਰਜ ਹੈ ਸੈਕਟਰ ਉਣਾਸੀ ਮੋਹਾਲੀ ਐਸ ਟੀ ਐਫ 'ਚ। ਔਰ ਜਿਹੜਾ ਮੋਹਨ ਪੰਡਿਤ ਦਿੱਲੀ ਦਾ ਹੈਗਾ, ਇਹਦੇ ਤੇ ਦੋ ਹਜ਼ਾਰ ਤੇਈ 'ਚ ਇੱਕ N D P S arms act ਦਾ ਮੁਕੱਦਮਾ ਦਰਜ ਹੋਇਆ ਥਾਣਾ ਲੋਧਾ ਅਲੀਗੜ੍ਹ ਵਿੱਚ। ਸੋ ਬੇਸਿਕਲੀ ਇਸ ਕੇਸ 'ਚ ਸਾਨੂੰ ਪੰਜਾਬ ਦੇ ਵੀ, ਦਿੱਲੀ ਦੇ ਵੀ, ਇਸ ਤਰ੍ਹਾਂ ਵੱਖ-ਵੱਖ ਦੇ ਵਸਨੀਕ ਅਸੀਂ ਅਰੈਸਟ ਕੀਤੇ, ਜਿਨ੍ਹਾਂ ਨੇ ਇਹਨਾਂ ਅਸਲਿਆਂ ਨੂੰ ਕਿਸੇ ਮਾੜੇ ਕੰਮ 'ਚ ਹੀ ਵਰਤਣਾ ਸੀਗਾ। ਸੋ ਇਸ ਤਰ੍ਹਾਂ ਅਸੀਂ ਇੱਕ ਕ੍ਰਿਮੀਨਲ ਐਕਟੀਵਿਟੀ ਨੂੰ ਪ੍ਰੀਐਮਪਟ ਕੀਤਾ ਤੇ ਸਾਡੀ ਇਹੀ ਮੁਹਿੰਮ, specially now that election code ਲੱਗਿਆ, ਇਹ ਹੋਰ ਵੀ ਜ਼ਿਆਦਾ ਇਹਨੂੰ ਅਸੀਂ ਐਕਟੀਵੇਟ ਕਰਾਂਗੇ ਤੇ ਜਾਰੀ ਰੱਖਾਂਗੇ।
Jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।